Sanjh Punjab di T V ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di T V। ਮਲੋਟ ਤੋਂ ਮੰਦਭਾਗੀ ਖਬਰ। ਝੂਟੇ ਲੈਂਦੀ ਕੁੜੀ ਦੇ ਚੰਡੋਲ 'ਚ ਫਸੇ ਵਾਲ, ਸਿਰ ਤੋਂ ਉਤਰੀ ਚਮੜੀ, ਹਾਲਤ ਗੰਭੀਰ। ਮਲੋਟ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਮੇਲੇ ਵਿੱਚ ਚੰਡੋਲ ਤੇ ਝੂਟੇ ਲੈਂਦੀ ਕੁੜੀ ਦੇ ਝੂਲੇ ਵਿੱਚ ਵਾਲ ਫਸ ਗਏ, ਜਿਸ ਦੇ ਕਾਰਨ ਉਸ ਦੇ ਵਾਲਾਂ ਸਮੇਤ ਸਿਰ ਦੀ ਚਮੜੀ ਵੀ ਲਹਿ ਗਈ। ਉਸ ਨੂੰ ਗੰਭੀਰ ਹਾਲਤ ਵਿੱਚ ਦੇਖਦਿਆਂ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਝੂਲੇ ਦੇ ਮਾਲਕ ਨੇ ਕਿਹਾ ਕਿ ਕੁੜੀ ਵਾਰ-ਵਾਰ ਝੂਲੇ ਵਿੱਚ ਖੜ੍ਹੀ ਹੋ ਰਹੀ ਸੀ, ਜਿਸ ਦੇ ਕਾਰਨ ਉਸ ਦੇ ਵਾਲ ਝੂਲੇ ਵਿੱਚ ਫਸ ਗਏ। ਹਾਲਾਂਕਿ ਹਾਦਸਾ ਕਿਵੇਂ ਹੋਇਆ ਤੇ ਇਸ ਦੇ ਪਿੱਛੇ ਦੇ ਕੀ ਕਾਰਨ ਹਨ, ਇਸ ਬਾਰੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਮਲੋਟ ਤੋਂ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ।
ਗਏ ਸੀਗੇ ਉੱਥੇ ਹੀ ਮਤਲਬ ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ ਜਿਹਦੇ ਕਰਕੇ ਮਤਲਬ ਕੁੜੀਆਂ ਦਾ ਨਾ ਸਾਰੇ ਵਾਲ ਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ ਹਾਂ।
ਨਾਮ ਹੈ ਬਾਈ, ਕੀ ਘਟਨਾ ਹੋਈ?
ਵੀਰੇ, ਅਸੀਂ ਚੰਡੋਲ ਵਾਲੇ ਹੈ। ਮੇਰਾ ਨਾਮ ਰਾਜ ਰਾਜਦੀਪ ਸਿੰਘ ਹੈ। ਅਸੀਂ ਰਹਿਣ ਵਾਲੇ ਆਗਰਾ ਤੋਂ ਹੈ।
ਜੀ। ਇੱਥੇ ਮੇਲਾ ਲਗਾਉਣ ਆਏ ਸੀ, ਤੁਹਾਡੇ ਝੂਲੇ ਤੋਂ ਕੋਈ ਗਿਰਿਆ?
ਯੂਪੀ ਤੋਂ। ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ, ਤੇ ਉਹ ਖ- ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਗਈ, ਉਹ ਬਾਰੀ ਬਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ।
ਹਾਂ।
ਬਸ ਇਹੀ ਗੱਲ ਹੈ ਜੀ।
ਹੂੰ। ਕਿੰਨੇ ਸੋਟ ਸੱਟ ਸੱਟ ਕਿੰਨੀ ਕੁ ਆਈ ਹੈ?
ਸੱਟ ਜੀ ਬਾਈ, ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ। ਹਾਂ।